ਨੇਲ ਪੇਂਟ ਬਣ ਸਕਦਾ ਹੈ ਤੁਹਾਡੇ ਚਮੜੀ ਦਾ ਕੈਂਸਰ ਦਾ ਕਾਰਨ। ਹੈਰਾਨ ਕਰ ਦੇਵੇਗੀ ਇਹ ਪੂਰੀ ਰਿਪੋਰਟ। ਅੱਜ ਕੱਲ੍ਹ ਹਰ ਕੋਈ ਸੁੰਦਰ ਦਿਖਣਾ ਚਾਹੁੰਦਾ ਹੈ, ਸਟਾਈਲਿਸ਼ ਦਿਖਣਾ ਚਾਹੁੰਦਾ ਹੈ, ਪਰ ਉਸ ਦੇ ਵਿੱਚ ਸਟਾਈਲਿਸ਼ ਦੇ ਵਿੱਚ ਇੱਕ ਨੇਲ ਪਾਲਿਸ਼ ਵੀ ਬਹੁਤ ਜ਼ਿਆਦਾ ਰੂਟੀਨ ਦੇ ਵਿੱਚ ਹੈ। ਹਰ ਇੱਕ ਲੇਡੀ, ਜੋ ਕਿ ਔਰਤ ਜਾਂ ਫਿਰ ਲੇਡੀ ਕਹਿ ਲਓ, ਆਪਣੇ ਆਪ ਨੂੰ ਸਟਾਈਲਿਸ਼ ਦਿਖਾਉਣ ਦੇ ਲਈ ਨੇਲ ਪੇਂਟ ਦੀ ਵਰਤੋਂ ਕਰਦੀਆਂ ਨੇ। ਪਰ ਕਿਹਾ ਜਾ ਰਿਹਾ ਹੈ ਸੂਤਰਾਂ ਦੇ ਮੁਤਾਬਕ ਕਿ ਜੋ ਕਿ ਨੇਲ ਪੇਂਟ ਲਗਾਉਣ ਦੇ ਨਾਲ, ਹਰ ਰੋਜ਼ ਨੇਲ ਪੇਂਟ ਦਾ ਇਸਤੇਮਾਲ ਕਰਨ ਦੇ ਨਾਲ ਚਮੜੀ ਦਾ ਕੈਂਸਰ ਹੋ ਸਕਦਾ ਹੈ। ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਹੈ ਕਿ ਇਹ ਗੱਲ ਸੱਚਮੁੱਚ ਅਜਿਹਾ ਹੋ ਸਕਦਾ ਹੈ? ਕਿਉਂਕਿ ਨੇਲ ਪੇਂਟ ਬਹੁਤ ਪੁਰਾਣੇ ਸਮੇਂ ਤੋਂ ਲਗਾਈ ਜਾ ਰਹੀ ਹੈਗੀ ਹੈ, ਇਹ ਅੱਜ ਦੀ ਤਕਨੀਕ ਨਹੀਂ ਹੈ ਨੇਲ ਪੇਂਟ। ਪਰ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਮੁਤਾਬਕ ਕਿਹਾ ਜਾ ਰਿਹਾ ਹੈਗਾ ਕਿ ਸਟਾਈਲਿਸ਼ ਦਿਖਣਾ ਚਾਹੁੰਦੇ ਨੇ ਲੋਕ, ਭਾਵੇਂ ਉਹ ਮਰਦ ਹੋਵੇ ਜਾਂ ਫਿਰ ਔਰਤ ਹੋਵੇ, ਤਾਂ ਨੇਲ ਪੇਂਟ ਔਰਤਾਂ ਦੇ ਵਿੱਚ ਇੱਕ ਪ੍ਰਸਿੱਧ ਸੁੰਦਰਤਾ ਉਪਕਰਨ ਹੈ। ਇਸ ਦੀ ਵਰਤੋਂ ਨਾ ਸਿਰਫ ਫੈਸ਼ਨ ਜਾਂ ਫਿਰ ਰੁਝਾਨ ਦਾ ਹਿੱਸਾ ਹੈ, ਸਗੋਂ ਕਿਸੇ ਵੀ ਸ਼ਖਸੀਅਤ ਨੂੰ ਜੋ ਕਿ ਨਿਖਾਰਨ ਦਾ ਇੱਕ ਆਸਾਨ ਤਰੀਕਾ ਵੀ ਮੰਨਿਆ ਜਾਂਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਤੁਹਾਡੀ ਸਿਹਤ ਲਈ ਜੋ ਕਿ ਕਿੰਨਾ ਕੁ ਪ੍ਰਭਾਵ ਕਰਦਾ ਹੈਗਾ? ਜੇ ਨਹੀਂ ਜਾਣਦੇ ਤਾਂ ਇਹ ਖਾਸ ਵੀਡੀਓ ਤੁਹਾਡੇ ਲਈ ਹੈ। ਇਹ ਖਤਰੇ ਦਾ ਨਿਸ਼ਾਨ ਕਿਉਂ ਕਿਹਾ ਗਿਆ ਹੈ ਇਸ ਨੂੰ? ਤਾਂ ਸੱਚਮੁੱਚ, ਕਿਉਂਕਿ ਯਕੀਨ ਤਾਂ ਕਿਸੇ ਨੂੰ ਵੀ ਨਹੀਂ ਹੁੰਦਾ ਕਿ ਇੱਕ ਨੇਲ ਪੇਂਟ ਕਿਵੇਂ ਨੁਕਸਾਨ ਪਹੁੰਚਾ ਸਕਦੀ ਹੈ। ਤਾਂ ਹਾਰਵਰਡ ਹੈਲਥ ਦੀ ਇੱਕ ਰਿਪੋਰਟ ਦੇ ਅਨੁਸਾਰ ਬਹੁਤ ਸਾਰੀਆਂ ਨੇਲ ਪਾਲਿਸ਼ਾਂ ਦੇ ਵਿੱਚ ਫਾਰਮਾਲਡੀਹਾਈਡ, ਟੋਲੂਈਨ ਤੇ ਡਿਬਿਊਟੀਨ ਫਥਾਲੇਟ ਵਰਗੇ ਰਸਾਇਣ ਹੁੰਦੇ ਨੇ। ਇਹਨਾਂ ਨੂੰ ਕੈਂਸਰ ਪੈਦਾ ਕਰਨ ਵਾਲਾ ਮੰਨਿਆ ਜਾਂਦਾ ਹੈ। ਨੇਲ ਰਿਮੂਵਰ ਦੇ ਨਾਲ ਵੀ ਨੇਲ ਪੇਂਟ ਨੂੰ ਵਾਰ-ਵਾਰ ਲਗਾਉਣਾ ਅਤੇ ਹਟਾਉਣ ਦੇ ਨਾਲ ਵੀ ਉਹ ਚਮੜੀ ਦੇ ਵਿੱਚ ਜੋ ਦੱਸ ਦਈਏ ਕਿ ਲੀਨ ਹੋ ਜਾਂਦੇ ਨੇ, ਜਿਸ ਦੇ ਨਾਲ ਚਮੜੀ ਦੇ ਕੈਂਸਰ ਦਾ ਖਤਰਾ ਕਾਫੀ ਵੱਧ ਜਾਂਦਾ ਹੈ। ਧਿਆਨ ਨਾਲ ਜ਼ਰੂਰ ਸੁਣਿਓ ਇਸ ਗੱਲ ਨੂੰ, ਜਿਹੜਾ ਨੇਲ ਰਿਮੂਵਰ ਹੈ ਉਸ ਦੇ ਨਾਲ ਨੇਲ ਪੇਂਟ ਨੂੰ ਵਾਰ-ਵਾਰ ਲਗਾਉਣਾ ਅਤੇ ਹਟਾਉਣ ਦੇ ਨਾਲ ਉਹ ਚਮੜੀ ਦੇ ਵਿੱਚ ਲੀਨ ਹੋ ਜਾਂਦੇ ਨੇ, ਜਿਸ ਕਰਕੇ ਖਤਰਾ ਵੱਧ ਜਾਂਦਾ ਹੈ ਕੈਂਸਰ ਦਾ। ਇੱਕ ਵਾਰ ਜਦੋਂ ਇਹ ਸਾਡੇ ਸਰੀਰ ਦੇ ਵਿੱਚ ਦਾਖਲ ਹੋ ਜਾਂਦੇ ਨੇ ਤਾਂ ਉਹ ਚਮੜੀ ਦੇ ਸੈੱਲਾਂ ਨੂੰ ਕਾਫੀ ਨੁਕਸਾਨ ਪਹੁੰਚਾਉਂਦੇ ਨੇ। ਤਾਂ ਕੈਲੀਫੋਰਨੀਆ ਯੂਨੀਵਰਸਿਟੀ, ਜੋ ਕਿ ਸੈਨ ਡਿਏਗੋ ਦੇ ਖੋਜਕਰਤਾਵਾਂ ਨੇ ਪਾਇਆ ਹੈਗਾ ਕਿ ਯੂਵੀ ਤੋਂ ਪ੍ਰਾਪਤ ਨੇਲ ਪਾਲਿਸ਼ ਦੀ ਵਾਰ-ਵਾਰ ਵਰਤੋਂ ਸਿੱਧੇ ਤੌਰ ਦੇ ਉੱਤੇ ਸੈੱਲਾਂ ਨੂੰ ਪ੍ਰਭਾਵਿਤ ਕਰਦੀ ਹੈ। ਉਹਨਾਂ ਨੇ ਆਪਣੇ ਪ੍ਰਯੋਗਾਂ ਤੋਂ ਪਤਾ ਲਗਾਇਆ ਹੈਗਾ ਕਿ ਸਿਰਫ 20 ਮਿੰਟਾਂ ਦੇ ਯੂਵੀ ਐਕਸਪੋਜ਼ਰ ਨੇ 20 ਤੋਂ 30% ਸੈੱਲਾਂ ਨੂੰ ਨਸ਼ਟ ਕਰ ਦਿੱਤਾ ਹੈ। ਲਗਾਤਾਰ ਸੰਪਰਕ ਨੇ ਇਸ ਗਿਣਤੀ ਨੂੰ 60 ਤੋਂ 70% ਤੱਕ ਵਧਾ ਦਿੱਤਾ ਹੈ। ਡੀਐਨਏ ਦੇ ਵਿੱਚ ਬਦਲਾਅ ਵੀ ਦੇਖੇ ਗਏ ਨੇ, ਜੋ ਕਿ ਚਮੜੀ ਦੇ ਕੈਂਸਰ ਦੇ ਜੋਖਮ ਨੂੰ ਵਧਾ ਸਕਦੇ ਨੇ। ਤਾਂ ਬੇਹੱਦ ਹੀ ਇਹ ਹੈਰਾਨ ਕਰਦੀ ਗੱਲ ਹੈ। ਹਾਲਾਂਕਿ Khabarwaale TV ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਨੇਲ ਪਾਲਿਸ਼ ਲਗਾਉਣ ਦੇ ਨਾਲ ਕੋਈ ਖਤਰਾ ਹੁੰਦਾ ਹੈ। ਕੁਝ ਸੂਤਰਾਂ ਦੇ ਮੁਤਾਬਕ ਜੋ ਰਿਪੋਰਟ ਸਾਹਮਣੇ ਆਈ, ਉਸ ਦੇ ਮੁਤਾਬਕ ਕਿਹਾ ਜਾ ਰਿਹਾ ਹੈਗਾ ਕਿ ਨੇਲ ਰਿਮੂਵਰ ਜਾਂ ਫਿਰ ਕੁਝ ਜੋ ਕਿ ਕੈਮੀਕਲ ਵਾਲੀਆਂ ਨੇਲ ਪਾਲਿਸ਼ ਹੁੰਦੀਆਂ ਨੇ, ਉਹ ਜੇਕਰ ਲਗਾਉਂਦੇ ਨੇ ਤਾਂ ਉਹਦੇ ਨਾਲ ਬਾਰ-ਬਾਰ ਜੇਕਰ ਲਗਾਉਣ ਦੇ ਨਾਲ ਲਗਾਉਂਦੇ ਹੋ ਤਾਂ ਉਹ ਕੈਂਸਰ ਦਾ ਖਤਰਾ ਵਧਾ ਸਕਦੀਆਂ ਨੇ। ਜਿਹੜੀਆਂ ਇਹਦੇ ਜੋ ਕੈਮੀਕਲਸ ਹੁੰਦੇ ਨੇ, ਉਹ ਤੁਹਾਡੇ ਨੇਲਸ ਦੇ ਵਿੱਚ ਲੀਨ ਹੋ ਜਾਂਦੇ ਨੇ, ਚਮੜੀ ਦੇ ਵਿੱਚ ਲੀਨ ਹੋ ਜਾਂਦੇ ਨੇ, ਜਿਸ ਕਰਕੇ ਚਮੜੀ ਦੇ ਕੈਂਸਰ ਦਾ ਖਤਰਾ ਵੱਧ ਸਕਦਾ ਹੈ।